ਹੈਲੋ, ਹਾਂ ਬਈ ਕੌਣ ਬੋਲਦਾ?" ਬੰਤੋ ਨੇ ਪੁੱਛਿਆ। "ਮੈਂ ਫਲਾਨੀ ਕੰਪਨੀ ਦੇ ਦਫ਼ਤਰ ਵਿੱਚੋਂ ਬੋਲ ਰਿਹਾ ਹਾਂ। ਆਪ ਜੀ ਨੂੰ ਇੱਕ ਸਕੀਮ ਬਾਰੇ ਦੱਸਣਾ ਚਾਹੁੰਦਾ ਹਾਂ ਮੈਮ, ਇਹ ਸਿਰਫ਼ ਤੁਹਾਡੇ ਲੱਕੀ ਨੰਬਰ 'ਤੇ ਹੀ ਆਈ ਹੈ ਜੀ।" "ਮੈਨੂੰ ਨਹੀਂ ਸਮਝ ਲੱਗਦੀ ਭਾਈ, ਕੀ ਕਹਿ ਰਿਹਾ ਹੈਂ ਤੂੰ?" ਬੰਤੋ ਨੂੰ ਗੱਲ ਸਮਝ ਨਹੀਂ ਆ ਰਹੀ ਸੀ। "ਪਲੀਜ਼ ਫ਼ੋਨ ਨਾ ਕੱਟਿਓ, ਤੁਹਾਡੇ ਫ਼ਾਇਦੇ ਦੀ ਗੱਲ ਹੈ।" ਫ਼ੋਨ ਕਰਨ ਵਾਲੇ ਨੇ ਕਿਹਾ। "ਸਾਡੇ ਫ਼ਾਇਦੇ ਦੀ? ਕਿਵੇਂ ਭਾਈ?" ਫ਼ਾਇਦੇ ਦੀ ਗੱਲ ਸੁਣ ਕੇ ਬੰਤੋ ਨੇ ਫ਼ੋਨ ਨਾ ਕੱਟਿਆ। "ਮੇਰੀ ਗੱਲ ਧਿਆਨ ਨਾਲ ਸੁਣਨਾ। ਤੁਸੀਂ ਸਿਰਫ਼ ਫ਼ੋਨ ਸੁਣਨਾ ਹੈ ਜੋ ਤੁਹਾਡੇ ਨੰਬਰ 'ਤੇ ਆਵੇਗਾ। ਤੁਹਾਡੇ ਫ਼ੋਨ ਵਿੱਚ ਪੈਸੇ ਅਸੀਂ ਪਵਾ ਦਿਆ ਕਰਾਂਗੇ। ਤੁਸੀਂ ਸਿਰਫ਼ ਗੱਲ ਕਰਨੀ ਹੋਇਆ ਕਰੇਗੀ। ਅਸੀਂ ਤਾਂ ਬਈ ਬਾਹਰਲੇ ਦੇਸ਼ ਵੀ ਗੱਲ ਕਰਨੀ ਹੁੰਦੀ ਹੈ।" ਬੰਤੋ ਨੇ ਸੋਚਿਆ ਕਿਤੇ ਭਾਈ ਬਾਅਦ ਵਿੱਚ ਇਹ ਨਾ ਕਹਿ ਦੇਵੇ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ। ਉਸ ਨੇ ਅਜੇ ਗੱਲ ਪੂਰੀ ਵੀ ਨਹੀਂ ਸੀ ਕੀਤੀ, ਆਵਾਜ਼ ਆਈ, "ਜੋ ਵੀ ਤੁਹਾਡਾ ਮੋਬਾਈਲ ਖ਼ਰਚਾ ਹੋਵੇਗਾ, ਅਸੀਂ ਦੇ ਦਿਆ ਕਰਾਂਗੇ।" ਭਾਈ ਨੇ ਕਾਫ਼ੀ ਗੱਲਾਂ ਬੰਤੋ ਨੂੰ ਸਮਝਾਈਆਂ। "ਠੀਕ ਹੈ ਭਾਈ।" ਬੰਤੋ ਖੁਸ਼ੀ ਨਾਲ ਹੁੱਬ ਕੇ ਬੋਲੀ। "ਸ਼ੁਕਰੀਆ ਜੀ," ਕਹਿ ਕੇ ਭਾਈ ਨੇ ਫ਼ੋਨ ਕੱਟ ਦਿੱਤਾ। ਬੰਤੋ ਸੋਚ ਰਹੀ ਸੀ ਕਿ ਘਰੇ ਬੈਠੇ-ਬਿਠਾਏ ਚਲੋ ਉਸ ਨੇ ਮੋਬਾਈਲ ਦਾ ਖ਼ਰਚਾ ਤਾਂ ਘੱਟ ਕੀਤਾ। ਕਿਸੇ ਕੰਪਨੀ ਆਲੇ ਭਾਈ ਦਾ ਫ਼ੋਨ ਤੀ, ਕਹਿੰਦਾ ਆਪੇ ਪੈਸੇ ਪਵਾਊਂ ਤੁਹਾਡੇ ਫ਼ੋਨ ਵਿੱਚ, ਬੱਸ ਤੁਸੀਂ ਘੜੀ ਦੀ ਘੜੀ ਗੱਲ ਕਰਨੀ ਆ। ਜਿੰਨੀ ਵਾਰੀ ਫ਼ੋਨ ਆਵੇਗਾ ਤੁਸੀਂ ਚੱਕਣਾ। ਬੱਸ ਨਰਮਾਈ ਤੇ ਪਿਆਰ ਨਾਲ ਗੱਲ ਕਰਨੀ ਐ।" ਬੰਤੋ ਨੂੰਹ ਨੂੰ ਦੱਸਣ ਲੱਗੀ। "ਬੇਬੇ, ਕੋਈ ਹੋਰ ਨਾ ਪੰਗਾ ਪਾ ਲਈਂ।" ਨੂੰਹ ਬੋਲੀ। "ਤੂੰ ਤਾਂ 12 ਪੜ੍ਹ ਕੇ ਵੀ ਅਨਪੜ੍ਹਾਂ ਵਰਗੀ ਹੀ ਰਹੀ।" ਬੰਤੋ ਨੇ ਨੂੰਹ ਦੀ ਗੱਲ 'ਤੇ ਮੂੰਹ ਜਿਹਾ ਮਰੋੜ ਕੇ ਆਖਿਆ। ਉਸ ਤੋਂ ਖੁਸ਼ੀ ਸੰਭਾਲੀ ਨਹੀਂ ਸੀ ਜਾ ਰਹੀ। ਆਪਣੀ ਸਿਆਣਪ 'ਤੇ ਉਸ ਨੂੰ ਫ਼ਖ਼ਰ ਮਹਿਸੂਸ ਹੋ ਰਿਹਾ ਸੀ। ਉਸ ਦਾ ਦਿਲ ਕਰਦਾ ਸੀ ਕਿ ਉਹ ਉੱਡ ਕੇ ਖੇਤ ਚਲੀ ਜਾਵੇ ਤੇ ਆਪਣੇ ਪਤੀ ਨੂੰ ਦੱਸੇ ਕਿ ਹੁਣ ਫ਼ੋਨ ਵਿੱਚ ਪੈਸੇ ਪਵਾਉਣ ਦੀ ਲੋੜ ਨਹੀਂ। ਉਸ ਨੇ ਇੰਤਜ਼ਾਮ ਕਰ ਲਿਆ ਹੈ। ਉਹ ਇੱਕਦਮ ਤੜਪ ਗਈ। ਉਸ ਨੇ ਫੇਰ ਚੰਗੀ ਤਰ੍ਹਾਂ ਕੰਨ ਨੰਗੇ ਕਰ ਕੇ ਫ਼ੋਨ ਕੰਨ 'ਤੇ ਲਾਇਆ ਤੇ ਪਿਆਰ ਨਾਲ ਹੈਲੋ ਕਿਹਾ। "ਆਪ ਦਾ ਨਾਮ ਕਿਆ ਹੈ?" ਅੱਗੋਂ ਆਵਾਜ਼ ਆਈ। "ਜੀ, ਮੇਰਾ ਨਾਮ?" ਬੰਤੋ ਚੁੱਪ ਕਰਕੇ ਸੋਚਣ ਲੱਗੀ। ਵਿਆਹ ਵੇਲੇ ਤਾਂ ਉਸ ਦਾ ਨਾਂ ਕੁਲਵੰਤ ਸੀ। ਬੰਤੋ ਤਾਂ ਬਾਅਦ ਵਿੱਚ ਕਹਿਣ ਲੱਗ ਪਏ ਸੀ।
ਆਪ ਕੁਛ ਬੋਲ ਕਿਉਂ ਨਹੀਂ ਰਹੇ?" "ਜੀ, ਕੁਲਵੰਤ।" "ਵਾਹ-ਵਾਹ, ਕਿਤਨਾ ਸੁੰਦਰ ਪਿਆਰਾ ਨਾਮ ਹੈ ਆਪਕਾ।" ਬੰਤੋ ਦੀਆਂ ਲੱਤਾਂ ਕੰਬਣ ਲੱਗ ਪਈਆਂ ਸੀ। ਇੰਨੇ ਪਿਆਰ ਨਾਲ ਕਦੇ ਦੀਪੇ ਦੇ ਬਾਪੂ ਨੇ ਵੀ ਉਸਦੀ ਨਾ ਹੀ ਤਾਰੀਫ਼ ਕੀਤੀ ਸੀ। "ਕਾਮ ਕਿਆ ਕਰਤੀ ਹੋ?" "ਕੰਮ ਤਾਂ ਭਾਈ ਘਰ ਦਾ ਸਾਰਾ ਹੀ ਕਰਦੀ ਆਂ। ਮੈਂ ਲੋਕਾਂ ਦੀਆਂ ਬੁੜ੍ਹੀਆਂ ਵਾਂਗੂੰ ਨੂੰਹ ਦੇ ਸਿਰ 'ਤੇ ਨਹੀਂ ਛੱਡਦੀ ਸਾਰਾ ਕੰਮ। ਧਾਰਾਂ ਵੀ ਆਪ ਕੱਢਦੀ ਹਾਂ, ਗੋਹਾ-ਕੂੜਾ ਵੀ ਸਿੱਟ ਦਿੰਦੀ ਹਾਂ।" ਕੰਮ ਗਿਣਾਉਂਦਿਆਂ ਬੰਤੋ ਨੂੰ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਅਗਲੇ ਨੇ ਫ਼ੋਨ ਕੱਟ ਦਿੱਤਾ। "ਕਿੰਨਾ ਚੰਗਾ ਬੋਲਦੇ ਨੇ ਲੋਕ, ਉੱਖੜੇ ਕੁਹਾੜੇ ਵਾਂਗੂੰ ਪੈਂਦੇ ਨੇ।" ਬੰਤੋ ਨੇ ਫੌੜਾ ਚੁੱਕਿਆ, ਮੱਝਾਂ ਦਾ ਗੋਹਾ ਹਟਾਉਣ ਲੱਗੀ। ਘੰਟੀ ਫੇਰ ਵੱਜੀ। ਨੂੰਹ ਨੇ ਫ਼ੋਨ ਚੱਕਿਆ। "ਹੈਲੋ, ਜੀ ਆਪ ਕਾ ਨਾਮ ਕਿਆ ਹੈ?" ਫ਼ੋਨ ਕਰਨ ਵਾਲੇ ਨੇ ਪੁੱਛਿਆ। "ਤੂੰ ਨਾਂ ਤੋਂ ਕੀ ਲੈਣਾ ਵੀਰੇ, ਗੱਲ ਕੀਹਦੇ ਨਾਲ ਕਰਨੀ ਏ ਤੂੰ ਦੱਸ।" ਨੂੰਹ ਨੇ ਆਖਿਆ। "ਵੀਰਾ, ਅਸੀਂ ਸਿਰਫ਼ ਫਰੈਂਡ।" ਅੱਗੋਂ ਆਵਾਜ਼ ਆਈ। ਵਹੁਟੀ ਨੇ ਫ਼ੋਨ ਕੱਟ ਦਿੱਤਾ। ਗੁੱਸੇ ਵਿੱਚ ਬੁੜਬੁੜ ਕਰਦੀ ਰਹੀ, "ਲੱਗਦਾ ਫਰੈਂਡ ਦਾ ਲੱਤਾਂ ਤੁੜਵਾਉਣੀਆਂ ਹੋਣੀਆਂ। ਕੀ ਹੋ ਗਿਆ ਕੁੜੇ ਤੈਨੂੰ? ਕੀ ਗੱਲ ਕਰੀ ਜਾਂਦੀ ਏਂ?" "ਕਿਸੇ ਦਾ ਫ਼ੋਨ ਆਇਆ ਸੀ, ਮੇਰਾ ਨਾਂ ਪੁੱਛਦਾ ਸੀ ਟੁੱਟ ਪੈਣਾ।" "ਫੇਰ ਤਾਂ ਮੇਰਾ ਫ਼ੋਨ ਹੋਊ।" ਬੰਤੋ ਨੇ ਕਿਹਾ। "ਤੂੰ ਬੇਬੇ ਐਵੇਂ ਜੇ ਫ਼ੋਨ ਸੁਣਦੀ ਏਂ।" "ਨਾ-ਨਾ, ਮੈਂ ਕਾਹਨੂੰ ਸੁਣਦੀ ਆਂ।" ਕਹਿ ਕੇ ਬੰਤੋ ਕੰਮ ਕਰਨ ਜਾ ਲੱਗੀ। ਫ਼ੋਨ ਦੀ ਘੰਟੀ ਫੇਰ ਵੱਜੀ। ਪੋਤੇ ਨੇ ਫ਼ੋਨ ਚੱਕਿਆ। ਉਹ ਕਾਫ਼ੀ ਸਮਾਂ ਗੱਲਾਂ ਕਰਦਾ ਰਿਹਾ। ਬੰਤੋ ਨੇ ਪੁੱਛਿਆ, "ਕੀਹਦਾ ਫ਼ੋਨ ਏ?" ਪਰ ਮੁੰਡੇ ਨੇ ਚੁੱਪ ਰਹਿਣ ਦਾ ਇਸ਼ਾਰਾ ਕੀਤਾ ਤੇ ਥੋੜ੍ਹੀ ਦੇਰ ਬਾਅਦ ਫ਼ੋਨ ਫੜੀ ਆਪਣੀ ਭੈਣ ਨੂੰ ਹਾਕਾਂ ਮਾਰਨ ਲੱਗ ਪਿਆ। ਕੁੜੀ ਨੂੰ ਫ਼ੋਨ ਜਾ ਫੜਾਇਆ। ਮਾਂ ਨੇ ਪੁੱਛਿਆ, "ਉਸਦੀ ਸਹੇਲੀ ਦਾ ਫ਼ੋਨ ਤੀ ਵੇ, ਪਤਾ ਨਹੀਂ ਸਾਰਿਆਂ ਬਾਰੇ ਪੁੱਛ ਕੇ ਕਹਿੰਦਾ ਆਪਣੀ ਦੀਦੀ ਨਾਲ ਗੱਲ ਕਰਾ।" ਮਾਂ ਨੇ ਮੱਥੇ 'ਤੇ ਹੱਥ ਮਾਰਿਆ ਤੇ ਕੁੜੀ ਵੱਲ ਭੱਜੀ। ਕੁੜੀ ਤੋਂ ਫ਼ੋਨ ਖੋਹ ਲਿਆ। ਕੁੜੀ ਘਬਰਾਈ ਜਿਹੀ ਆਵਾਜ਼ ਵਿੱਚ ਬੋਲੀ, "ਮੰਮੀ, ਪਤਾ ਨਹੀਂ ਕੀਹਦਾ ਫ਼ੋਨ ਫੜਾ ਗਿਆ ਮੈਨੂੰ।" "ਗ਼ਲਤ ਫ਼ੋਨ ਆਉਂਦੇ ਨੇ ਪੁੱਤ ਆਪਣੇ ਨੰਬਰ 'ਤੇ, ਤੂੰ ਨਾ ਚੱਕਿਆ ਕਰ।" ਅੱਧੇ ਕੁ ਘੰਟੇ ਬਾਅਦ ਫ਼ੋਨ ਫੇਰ ਨੂੰਹ ਨੇ ਚੁੱਕਿਆ। ਦੂਜੇ ਪਾਸਿਓਂ ਆਵਾਜ਼ ਆਈ, "ਜੀ ਕੁਲਵੰਤ ਜੀ ਸੇ ਬਾਤ ਕਰਾਈਏ ਪਲੀਜ਼।" ਨੂੰਹ ਨੇ ਬੰਤੋ ਨੂੰ ਪੁੱਛਿਆ, "ਬੇਬੇ, ਆਪਣੇ ਕੁਲਵੰਤ ਕੌਣ ਹੈ?" ਬੰਤੋ ਨੇ ਫ਼ੋਨ ਫੜ ਕੇ ਹੈਲੋ ਕਿਹਾ, "ਆਪ ਕੁਲਵੰਤ ਜੀ ਬੋਲ ਰਹੇ ਹੋ?" "ਹਾਂ ਜੀ।" "ਆਪ ਕੋ ਹਿੰਦੀ ਬੋਲਨੀ ਨਹੀਂ ਆਤੀ?" ਭਾਈ ਨੇ ਕਿਹਾ। "ਘੱਟ ਆਤੀ ਹੈ ਜੀ।" "ਚਲੋ ਮੈਂ ਪੰਜਾਬੀ ਮੇਂ ਬਾਤ ਕਰੂੰਗਾ। ਕੁਲਵੰਤ ਜੀ, ਤੁਹਾਡਾ ਨਾਮ ਬਹੁਤ ਪਿਆਰਾ ਹੈ।"
ਲੱਗਦਾ ਹੈ ਜਿੰਨਾ ਪਿਆਰਾ ਨਾਮ ਹੈ, ਓਨੇ ਹੀ ਪਿਆਰੇ ਤੁਸੀਂ ਹੋਵੋਗੇ। ਬੰਤੋ ਫੇਰ ਸੋਚਣ ਲੱਗੀ, "ਮਣਾ, ਤੇਰੀ ਤਾਂ ਕਦੇ ਕਿਸੇ ਨੇ ਕਦਰ ਹੀ ਨਹੀਂ ਪਾਈ। ਇੰਨੇ ਪਿਆਰ ਨਾਲ ਸਾਰੀ ਉਮਰ ਊਈਂ ਨੀ ਕਦੇ ਕਿਸੇ ਨੇ ਗੱਲ ਕੀਤੀ।" ਇੰਨੇ ਪਿਆਰ ਨਾਲ ਉਸ ਨੂੰ ਕੋਈ ਬੋਲੇ, ਬੰਤੋ ਨੂੰ ਹਾਜ਼ਮ ਨਹੀਂ ਸੀ ਹੋ ਰਿਹਾ। ਲੱਗਦਾ। ਉਸ ਨੂੰ ਲੱਗਿਆ ਜਿਵੇਂ ਉਸ ਦੇ ਢਿੱਡ ਵਿੱਚ ਵੱਟ ਜਿਹੇ ਪੈਣੇ ਪੈਂਦੇ ਹੋਣ। "ਹੈਲੋ, ਹੈਲੋ, ਕੁਲਵੰਤ ਜੀ, ਮੇਰੀ ਗੱਲ ਸੁਣ ਰਹੇ ਹੋ ਨਾ?" "ਹਾਂ ਜੀ, ਹਾਂ ਜੀ।" ਬੰਤੋ ਜਿਵੇਂ ਕਿਸੇ ਨੀਂਦ ਵਿੱਚੋਂ ਜਾਗੀ ਹੋਵੇ। "ਹਾਏ ਰੱਬਾ, ਕੁਲਵੰਤ ਜੀ ਕਹਿ ਕੇ ਬੋਲ ਰਿਹਾ ਹੈ ਭਾਈ। ਕਿੰਨੀ ਮਿੱਠੀ ਬੋਲੀ।" ਬੰਤੋ ਸੋਚ ਰਹੀ ਸੀ। "ਕੁਲਵੰਤ ਜੀ, ਤੁਸੀਂ ਵੀ ਕੁਝ ਕਹੋ, ਮੈਂ ਇਕੱਲਾ ਹੀ ਬੋਲ ਰਿਹਾ, ਕੋਈ ਜਵਾਬ ਦਿਓ। ਕਿਹੜੀ ਕਲਾਸ ਵਿੱਚ ਪੜ੍ਹਦੇ ਹੋ? ਤੁਹਾਡੀ ਪੜ੍ਹਾਈ ਕਿੰਨੀ ਕੁ ਆ?" "ਪੜ੍ਹਾਈ ਤਾਂ ਮੇਰੀ ਬੇਬੇ ਦੱਸਦੀ ਹੁੰਦੀ ਸੀ। ਮੇਰਾ ਬਾਪੂ ਮੈਨੂੰ ਮੋਢਿਆਂ 'ਤੇ ਬਿਠਾ ਕੇ ਸਕੂਲ ਛੱਡ ਕੇ ਆਉਂਦਾ ਸੀ। ਇੱਕ ਵਾਰੀ ਐਵੇਂ ਜਾ ਗੋਡੇ 'ਤੇ ਫੋੜਾ ਨਿਕਲਿਆ, ਇੱਕ ਮਹੀਨਾ ਸੂਤ ਨੀ ਆਇਆ। ਮੁੜ ਕੇ ਬਾਪੂ ਨੇ ਸਕੂਲ ਹੀ ਨਾ ਜਾਣ ਦਿੱਤਾ। ਬਾਹਲੀ ਲਾਡਲੀ ਤੀ ਮੈਂ ਪਿਓ ਨੂੰ।" ਬੰਤੋ ਮਿੱਠਾ ਬੋਲਣ ਦੀ ਪੂਰੀ ਕੋਸ਼ਿਸ਼ ਕਰ ਰਹੀ ਸੀ। ਉਸ ਨੂੰ ਪਤਾ ਹੀ ਨਾ ਲੱਗਾ ਕਿਹੜੇ ਵੇਲੇ ਦੂਜੇ ਪਾਸਿਓਂ ਫ਼ੋਨ ਕੱਟ ਕਰ ਦਿੱਤਾ ਗਿਆ। ਦੋ ਕੁ ਵਾਰ ਹੋਰ ਫ਼ੋਨ ਆਇਆ। ਬੰਤੋ ਦਾ ਜੀਅ ਕਾਹਲਾ ਪੈਣ ਲੱਗ ਪਿਆ। ਇੰਨੀਆਂ ਕਿੰਨੀਆਂ ਕੁ ਗੱਲਾਂ ਕਰ ਸਕਦਾ ਕੋਈ? ਸ਼ਾਮ ਤੱਕ ਬੰਤੋ ਨੇ ਹੀ ਫ਼ੋਨ ਚੁੱਕੇ। ਕੋਈ ਉਮਰ ਪੁੱਛੇ, ਕੋਈ ਪੜ੍ਹਾਈ ਪੁੱਛੇ, ਕੋਈ ਨੌਕਰੀ ਬਾਰੇ, ਕੋਈ ਪਰਿਵਾਰ ਦੇ ਮੈਂਬਰਾਂ ਬਾਰੇ, ਕੋਈ ਪਸੰਦ ਦੀ ਫ਼ਿਲਮ, ਕੋਈ ਗਾਣੇ। ਨੂੰਹ ਨੇ ਚੇਤਾ ਕਰਵਾਇਆ ਕਿ ਬਾਪੂ ਖੇਤੋਂ ਘਰ ਨਹੀਂ ਆਇਆ। ਬੰਤੋ ਨੇ ਦੇਖਿਆ 4 ਵੱਜਣ ਵਾਲੇ ਸੀ ਤੇ 1:30-2 ਵਜੇ ਉਸ ਦੇ ਘਰ ਵਾਲਾ ਘਰੇ ਗੇੜਾ ਮਾਰਦਾ ਹੁੰਦਾ ਹੈ ਚਾਹ-ਰੋਟੀ ਖਾਣ ਲਈ। "ਤੂੰ ਹੁਣ ਦੱਸਦੀ ਏਂ, ਫ਼ੋਨ ਕਰਕੇ ਨੀ ਪੁੱਛ ਸਕਦੀ ਸੀ?" "ਫ਼ੋਨ ਤਾਂ ਸਾਰਾ ਦਿਨ ਵਿਹਲਾ ਨੀ ਹੋਇਆ ਅੱਜ।" ਨੂੰਹ ਨੇ ਜਵਾਬ ਸੁਣਾਇਆ। ਬੰਤੋ ਨੇ ਫ਼ੋਨ ਫੜਦਿਆਂ ਕਿਹਾ, "ਹੁਣ ਲਾ ਕੇ ਪੁੱਛ, ਘਰ ਕਿਉਂ ਨਹੀਂ ਆਇਆ?" ਨੂੰਹ ਨੇ ਨੰਬਰ ਮਿਲਾ ਕੇ ਬੰਤੋ ਨੂੰ ਫੜਾ ਦਿੱਤਾ। ਬੰਤੋ ਦੇ ਮੂੰਹੋਂ ਹੌਲੀ ਕੁ ਦੇਣੇ ਹੈਲੋ ਨਿਕਲਿਆ। "ਕੌਣ ਬੋਲਦੇ?" ਅੱਗਿਓਂ ਆਵਾਜ਼ ਆਈ, "ਮੈਂ ਕੁਲਵੰਤ।" ਬੰਤੋ ਸਵੇਰ ਦੀ ਮਿੱਠਾ ਬੋਲਦੀ-ਬੋਲਦੀ ਭੁੱਲ ਚੁੱਕੀ ਸੀ ਕਿ ਪਰਿਵਾਰ ਵਾਲੇ ਉਸ ਦੀ ਅਸਲੀ ਆਵਾਜ਼ ਹੀ ਪਛਾਣਦੇ ਨੇ।
"ਕਿਹੜੀ ਕੁਲਵੰਤ? ਬੰਤੋ ਬੋਲਦੀ ਆਂ ਮੈਂ।" ਉਹ ਉੱਚੀ ਦੇਣੇ ਬੋਲੀ। "ਐ ਬੋਲ ਤਾਂ, ਮਰੀ ਜਿਹੀ ਵਾਜ਼ ਕਿਉਂ ਕੱਢਦੀ ਹੈਂ? 50 ਫ਼ੋਨ ਕਰ ਤੇ ਹੋਣਗੇ। ਚਾਹ ਖੇਤ ਮੰਗਵਾਉਣੀ ਸੀ, ਮੋਟਰਾਂ ਆਲੀ ਲੈਟ ਆਈ ਹੋਈ ਐ ਹੁਣ ਫੇਰ। ਆ ਰਿਹਾਂ ਹੁਣ ਘਰੇ।" ਬੰਤੋ ਨੇ ਆਪਣੇ ਆਪ ਨੂੰ ਕਿਹਾ, "ਨਪੁੱਤੇ ਦੀਏ, ਕਿੱਧਰ ਉਲਝਦੀ ਤੂੰ? ਇਹ ਵਿਚਾਰਾ ਭੁੱਖਣ-ਭਾਣਾ ਖੇਤ ਕੰਮ ਕਰਦੇ ਤੇ ਤੂੰ ਲੋਕਾਂ ਨਾਲ ਗੱਲਾਂ ਕਰਦੀ ਫਿਰਦੀ ਐਂ। ਜਿਨ੍ਹਾਂ ਨਾਲ ਜਾਣ ਨਾ ਪਛਾਣ। ਘਰ ਦਾ ਭੇਤ ਤਾਂ ਊਈਂ ਨੀਂ ਦੇਈਦਾ ਕਿਸੇ ਨੂੰ। ਤੂੰ ਕਿਉਂ ਬੋਲ ਮੱਧ ਲਿਆ? ਨਾਲੇ ਜੇ ਦੀਪੇ ਦੇ ਬਾਪੂ ਨੂੰ ਪਤਾ ਲੱਗ ਗਿਆ, ਉਹ ਗਾਲ੍ਹਾਂ ਦੇਊ। ਦੀਪੇ ਨੂੰ ਪਤਾ ਲੱਗ ਗਿਆ, ਉਹ ਔਖਾ ਹੋਊ।" ਬੰਤੋ ਦਾ ਸਾਰਾ ਜੋਸ਼ ਠੰਡਾ ਪੈ ਗਿਆ। ਮੁੰਡਾ ਕਿਸੇ ਕੰਮ ਸ਼ਹਿਰ ਗਿਆ ਹੋਇਆ ਸੀ। ਘਰ ਆ ਕੇ ਉਹ ਲੜਨ ਵਰਗਾ ਹੋ ਗਿਆ। ਐਨੇ ਵਾਰੀ ਫ਼ੋਨ ਲਾਇਆ, ਬਿਜ਼ੀ ਆਈ ਜਾਂਦਾ ਸੀ। ਕੀਹਦੇ ਨਾਲ ਗੱਲੀਂ ਲੱਗੀਆਂ ਹੋਈਆਂ ਸੀ? ਨੂੰਹ ਨੇ ਬੇਬੇ ਵੱਲ ਦੇਖਿਆ, ਪਰ ਬੇਬੇ ਨੇ ਕੁਝ ਨਹੀਂ ਦੱਸਿਆ ਤੇ ਨੂੰਹ ਵੀ ਚੁੱਪ ਹੀ ਰਹੀ। ਇੰਨੇ ਨੂੰ ਬਾਪੂ ਘਰੇ ਆ ਗਿਆ। ਉਹ ਆ ਕੇ ਬੰਤੋ ਦੇ ਗਲ ਪੈ ਗਿਆ। ਬੰਤੋ ਨੂੰ ਸਮਝ ਨਾ ਆਈ ਕਿ ਕੀ ਕਹੇ ਅਤੇ ਕੀ ਕਰੇ। ਫ਼ੋਨ ਦੀ ਘੰਟੀ ਫੇਰ ਵੱਜਣੀ ਸ਼ੁਰੂ ਹੋ ਗਈ। ਬੰਤੋ ਨੇ ਫ਼ੋਨ ਚੁੱਕ ਕੇ ਲਾਲ ਨਿਸ਼ਾਨ ਵਾਲਾ ਬਟਨ ਦਬਾ ਦਿੱਤਾ। ਥੋੜ੍ਹੀ ਦੇਰ ਬਾਅਦ ਫੇਰ ਘੰਟੀ ਵੱਜਣ ਲੱਗ ਪਈ। ਬੰਤੋ ਫ਼ੋਨ ਚੁੱਕ ਕੇ ਗੁਆਂਢੀਆਂ ਦੇ ਕਾਲਜ ਪੜ੍ਹਦੇ ਮੁੰਡੇ ਕੋਲ ਲੈ ਕੇ ਚਲੀ ਗਈ। ਮੁੰਡੇ ਨੇ ਬਥੇਰਾ ਮੱਥਾ ਮਾਰਿਆ, ਫ਼ੋਨ ਆਉਣੇ ਬੰਦ ਨਾ ਹੋਏ, ਪਰ ਮੁੰਡੇ ਨੇ ਘੰਟੀ ਦੀ ਆਵਾਜ਼ ਘਟਾ ਦਿੱਤੀ। ਜਦੋਂ ਬੰਤੋ ਘਰੇ ਵਾਪਸ ਆਈ ਤਾਂ ਉਸ ਦੇ ਪਤੀ ਨੇ ਆਖਿਆ, "ਕੁਲਵੰਤ ਕੁਰੇ, ਕਿੰਨੇ ਪੈਸੇ ਪਵਾਉਣਗੇ ਤੇਰੇ ਕੰਪਨੀ ਵਾਲੇ?" ਬੰਤੋ ਸਮਝ ਗਈ ਕਿ ਇਹਨਾਂ ਨੂੰ ਪਤਾ ਲੱਗ ਗਿਆ। ਬੱਸ ਆ ਸੋਚ ਲਿਆ, ਕਈ ਵਾਰੀ ਪੈਸੇ ਨਹੀਂ ਹੁੰਦੇ ਘਰੇ ਪਵਾਉਣ ਨੂੰ, ਆਪੇ ਪਾ ਦਿਆ ਕਰਨਗੇ। ਬੰਤੋ ਨੇ ਨਿੰਮੋਹੋਣੀ ਜਿਹੀ ਹੋ ਕੇ ਆਖਿਆ, "ਊਠ ਤੋਂ ਛਾਨਣੀ ਲਾਹੁੰਦਿਆਂ ਭਾਰ ਹੌਲਾ ਨਹੀਂ ਹੁੰਦੇ ਕੁਲਵੰਤ ਕੁਰੇ।" "ਲਿਆ ਬੇਬੇ, ਮੈਂ ਠੀਕ ਕਰਾ ਕੇ ਲਿਆਉਨਾਂ ਮੋਬਾਈਲਾਂ ਵਾਲੇ ਤੋਂ, ਉਹ ਠੀਕ ਕਰ ਦਿੰਦੇ ਹੁੰਦੇ ਨੇ। ਮੇਰੇ ਦੋਸਤ ਨੇ ਠੀਕ ਕਰਵਾਇਆ ਤੀ ਇੱਕ ਵਾਰੀਂ, ਉਹਨਾਂ ਦੇ ਘਰੋਂ ਵੀ ਬਾਹਲੇ ਫ਼ੋਨ ਆਉਂਦੇ ਤੀ।" ਬੰਤੋ ਦੇ ਪੋਤੇ ਨੇ ਦੱਸਿਆ।
ਬੰਤੋ ਦੇ ਸਾਹ ਵਿੱਚ ਸਾਹ ਆਇਆ। ਉਸ ਨੇ ਫ਼ੋਨ ਨੂੰ ਫੜਾਉਂਦਿਆਂ ਆਖਿਆ, "ਜਾ ਮੇਰਾ ਪੁੱਤ, ਪਰ ਛੇਤੀ ਆ ਜਾਈਂ।" ਲਾਲਚ ਵਿੱਚ ਆ ਗਈ ਬੰਤੋ ਨੇ। ਦੀਪੇ ਨੇ ਮਾਂ ਨੂੰ ਮਖੌਲ ਜਿਵੇਂ ਨਾਲ ਆਖਿਆ। "ਦੋ-ਚਾਰ ਸੌ ਦਾ ਤਾਂ ਕਾਹਦਾ ਲਾਲਚ ਹੋਇਆ?" ਬੰਤੋ ਨੇ ਕਿਹਾ। "ਬੇਬੇ, ਇਹ ਠੱਗ ਮਿੱਠੀਆਂ-ਮਿੱਠੀਆਂ ਗੱਲਾਂ ਮਾਰ ਕੇ ਆਈਂ ਫਸਾ ਲੈਂਦੇ ਨੇ। ਚੰਗੇ-ਭਲੇ ਸਿਆਣਿਆਂ-ਬਿਆਣਿਆਂ ਨੂੰ ਬੁੱਧੂ ਬਣਾ ਕੇ ਖਾਤਿਆਂ ਵਿੱਚੋਂ ਪੈਸੇ ਕੱਢ ਲੈਂਦੇ ਨੇ। ਲਾਲਚ ਤਾਂ ਥੋੜ੍ਹਾ ਜਿੰਨਾ ਵੀ ਬੁਰਾ ਹੁੰਦਾ ਹੈ, ਪਤਾ ਨਹੀਂ ਕਿੱਥੇ ਫਸਾ ਦੇ ਬੰਦੇ ਨੂੰ।" "ਚਲੋ ਚੰਗਾ ਹੋਇਆ ਕੁਲਵੰਤ ਕੌਰ, ਤੂੰ ਛੇਤੀ ਹੀ ਪਤਾ ਲੱਗ ਗਿਆ।" ਬੰਤੋ ਦੇ ਪਤੀ ਨੇ ਆਖਿਆ। "ਅੱਗੇ ਤੋਂ ਨੀ ਇਹੋ ਜਿਹੀ ਗ਼ਲਤੀ ਕਰਦੀ।" ਬੰਤੋ ਨੇ ਕੰਨਾਂ ਨੂੰ ਫੜ ਕੇ ਖਿੱਚਦਿਆਂ ਆਖਿਆ। ਇੱਕ, ਦੋ, ਤਿੰਨ। ਜੇ ਮੇਰੀ ਕਹਾਣੀ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਧੰਨਵਾਦ ਜੀ।